ਹਾਏ ਗਰਮੀ, ਹਾਏ ਗਰਮੀ, ਹਾਏ ਗਰਮੀ! ਜੀ ਹਾਂ, ਪੈ ਰਹੀ ਇਸ ਅੱਤ ਦੀ ਗਰਮੀ ਨੇ ਅੱਤ ਕਰਾ ਰੱਖੀ ਹੈ। ਜੇਕਰ ਇਸ ਗਰਮੀ 'ਚ ਕੁਝ ਸਾਵਧਾਨੀ ਨਾ ਵਰਤੀ ਗਈਆਂ ਤਾਂ ਇਹ ਗਰਮੀ ਜਾਨਲੇਵਾ ਵੀ ਹੋ ਸਕਦੀ ਹੈ। ਅੱਤ ਦੀ ਪੈ ਰਹੀ ਇਸ ਗਰਮੀ ਤੋਂ ਬਚਣ ਲਈ ਸੁਣੋ ਮਾਹਿਰ ਡਾਕਟਰਾਂ ਦੇ ਸੁਝਾਅ।
ਦੇਖੋ, ਸਭ ਤੋਂ ਜ਼ਰੂਰੀ ਤਾਂ ਇਹੀ ਹੈ ਵੀ ਹੀਟ ਐਕਸਪੋਜ਼ਰ ਤੋਂ ਬਚਿਆ ਜਾਵੇ। ਜਿਵੇਂ ਦੁਪਹਿਰੇ ਲੂ ਚੱਲਦੀ ਹੈ, ਗਿਆਰਾਂ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਜਿੰਨਾ ਹੋ ਸਕੇ ਤੇ ਜ਼ਿਆਦਾ ਜ਼ਰੂਰੀ ਨਾ ਹੋਵੇ ਤਾਂ ਬਾਹਰ ਜਾਣ ਤੋਂ ਬਚਿਆ ਜਾਵੇ। ਪਾਣੀ ਬਹੁਤ ਜ਼ਿਆਦਾ ਪੀਤਾ ਜਾਵੇ, ਪਾਣੀ ਬਹੁਤ ਜ਼ਿਆਦਾ ਪੀਤਾ ਜਾਵੇ, ਤਰਲ ਪਦਾਰਥ ਜ਼ਿਆਦਾ ਪੀਤੇ ਜਾਣ। ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਖਾਸ ਧਿਆਨ ਦੀ ਲੋੜ ਹੈਗੀ ਹੈ। ਸੂਤੀ ਕੱਪੜੇ ਪਾਏ ਜਾਣ, ਖੁੱਲੇ ਦੇ ਅ, ਅ, ਕੱਪੜੇ ਪਾਏ ਜਾਣ, ਸਿੰਥੈਟਿਕ ਤੋਂ ਪਰਹੇਜ਼ ਕੀਤਾ ਜਾਵੇ, ਮਿਰਚ ਮਸਾਲੇ ਚੀਜ਼ਾਂ ਜਿਹੜੀਆਂ ਇਹ ਅਵੋਇਡ ਕੀਤੀਆਂ ਜਾਣ। ਬਾਕੀ ਫਿਰ ਵੀ ਕਿਸੇ ਨੂੰ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਨਾਲ ਦੀ ਨਾਲ ਆਪਣੇ ਨੇੜੇ ਦੇ ਸਰਕਾਰੀ ਹਸਪਤਾਲ ਸੰਪਰਕ ਕਰਨ। ਓਆਰਐਸ ਪਾਊਡਰ, ਨਿੰਬੂ ਦੀ ਸ਼ਿਕੰਜਵੀ, ਮਿਕਸ ਜੂਸ ਤੇ ਲੱਸੀ ਵਗੈਰਾ, ਇਹਨਾਂ ਚੀਜ਼ਾਂ ਦਾ ਜ਼ਿਆਦਾ ਤੋਂ ਜ਼ਿਆਦਾ ਸੇਵਨ ਕੀਤਾ ਜਾਵੇ। ਤਲੀਆਂ ਚੀਜ਼ਾਂ, ਮਿਰਚ ਮਸਾਲੇ ਵਾਲੀਆਂ ਚੀਜ਼ਾਂ, ਕਾਰਬੋਨੇਟਿਡ ਡਰਿੰਕਸ, ਇਹਨਾਂ ਨੂੰ ਅਵੋਇਡ ਕੀਤਾ ਜਾਵੇ। ਹੀਟ ਵੇਵ ਦਾ ਅਲਰਟ ਹੈਗਾ ਸਾਡੇ ਕੋਲ। ਸਰਕਾਰੀ ਹਸਪਤਾਲ 'ਚ ਸਾਡੇ ਬਕਾਇਦਾ ਇੱਕ ਕੋਲਡ ਰੂਮ ਬਣਿਆ ਹੋਇਆ ਹੈਗਾ। ਹੀਟ ਵੇਵ ਦੀ ਕੋਈ ਪ੍ਰੋਬਲਮ ਹੈਗੀ ਹੈ, ਹੀਟ ਦੀ ਕੋਈ ਪ੍ਰੋਬਲਮ ਹੈਗੀ ਹੈ, ਇਸ ਤਰ੍ਹਾਂ ਦੀ ਹਰ ਤਰ੍ਹਾਂ ਦੀ ਐਮਰਜੈਂਸੀ ਦਾ ਸੰਭਾਲਣ ਦਾ ਸਾਡੇ ਕੋਲ ਇੰਤਜ਼ਾਮ ਹੈਗਾ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ, ਕੋਈ ਚੱਕਰ ਆਉਂਦੇ ਹੈ, ਘਬਰਾਹਟ ਹੁੰਦੀ ਹੈ, ਗਰਮੀ 'ਚ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਇਮੀਡੀਏਟਲੀ ਆਪਣੇ ਨੇੜੇ ਤੋਂ ਨੇੜੇ ਸਰਕਾਰੀ ਹਸਪਤਾਲ ਵਿੱਚ ਪਹੁੰਚਣਾ ਚਾਹੀਦਾ ਹੈ। ਤੇ ਸਾਡੇ ਕੋਲ ਇਸ ਚੀਜ਼ ਦਾ ਪੂਰਾ ਪ੍ਰਬੰਧ ਹੈਗਾ। ਅਸੀਂ ਕੋਲਡ ਰੂਮ ਬਕਾਇਦਾ ਬਣਾਇਆ ਹੋਇਆ ਹੈ ਇਸੇ।
ਜਿਵੇਂ ਪੰਜਾਬ ਸਰਕਾਰ ਨੇ ਵੀ ਕਈ ਗਾਈਡਲਾਈਨ ਜੋ ਜਾਰੀ ਕੀਤੀਆਂ, ਵਾਰਨਿੰਗ ਵੀ ਜਾਰੀ ਕੀਤੀ ਹੈ ਕਿ ਅੱਤ ਦੀ ਗਰਮੀ ਪਈ ਪੈਣੀ ਚ ਪੈ ਰਹੀ ਹੈ। ਉਹਦੇ ਕਰਕੇ ਸਭ ਤੋਂ ਦੇਖੋ, ਪਹਿਲੀ ਗੱਲ ਤਾਂ ਇਹ ਕਿ ਆਪਾਂ ਨੂੰ ਪਰਹੇਜ਼ ਰੱਖਣਾ ਚਾਹੀਦਾ ਹੈ। ਗਰਮੀ ਦੇ ਵਿੱਚ ਬਾਹਰ ਨਿ- ਘੱਟ ਤੋਂ ਘੱਟ ਨਿਕਲਿਆ ਜਾਵੇ। ਜੇ ਬਹੁਤ ਹੀ ਜ਼ਰੂਰੀ ਕੰਮ ਹੈ ਤਾਂ ਤਾਂ ਨਿਕਲਿਆ ਜਾਵੇ। ਤੇ ਗਰਮੀ 'ਚ ਵਿੱਚ ਆਪਣੀ ਬੋਡੀ ਨੂੰ ਹਾਈਡਰੇਸ਼ਨ ਘੱਟ ਜਾਂਦਾ ਹੈ, ਪਾਣੀ ਦੀ ਮਾਤਰਾ ਘੱਟ ਜਾਂਦੀ ਹੈ। ਇਸ ਕਰਕੇ ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ ਹੈ। ਅ, ਮਤਲਬ ਐਵਰੇਜ ਜਿਹੜੀ ਹੈ ਢਾਈ ਤੋਂ ਤਿੰਨ ਲੀਟਰ ਪਾਣੀ ਪੀਣਾ ਚਾਹੀਦਾ ਹੈ। ਤੇ ਜਿਵੇਂ ਤਰਬੂਜ, ਮਦੀਰਾ ਹੋ ਗਿਆ, ਫਰੂਟ ਜਿਹੜੇ ਵੀ ਆਉਂਦੇ, ਵੱਧ ਤੋਂ ਵੱਧ ਪਾ ਲੈਣੇ ਚਾਹੀਦੇ ਆ। ਗਰਮ ਚੀਜ਼ਾਂ ਹੋ ਗਈਆਂ, ਚਾਹ, ਕੌਫੀ, ਇਹਦਾ ਬਿਲਕੁਲ ਘੱਟ ਤੋਂ ਘੱਟ ਸੇਵਨ ਕਰਨਾ ਚਾਹੀਦਾ। ਤੇ ਬਾਕੀ ਰਿਹਾ ਚਮੜੀ ਦੇ ਰੋਗਾਂ 'ਚ ਵਾ- ਉਹਦੇ ਵਿੱਚ ਦਰਦ, ਫੰਗਸ ਦੀ ਬਿਮਾਰੀ ਬਹੁਤ ਜ਼ਿਆਦਾ ਫੈਲ ਜਾਂਦੀ ਹੈ। ਉਹਦੇ ਵਾਸਤੇ ਹੈ ਕਿ ਆਪਣੇ ਕੱਪੜੇ ਗਰਮ ਪਾਣੀ 'ਚ ਧੁਆਓ ਜਾਂ ਨਿੱਘਾ ਪਾਣੀ ਕਰਕੇ ਉਹਦੇ 'ਚ, ਤੇ ਖੁੱਲ੍ਹੇ ਕੱਪੜੇ ਪਾਓ। ਟਾਈਟ ਕੱਪੜੇ ਨਾਲ, ਮੁੜਕਿਆਂ ਨਾਲ ਪਸੀਨੇ ਨਾਲ ਇਹ ਜ਼ਿਆਦਾ ਗਰਮੀ ਫੈਲਦੀ ਹੈ, ਇਹ ਤਾਂ ਬਿਮਾਰੀ ਫੈਲਦੀ ਹੈ ਅਤੇ ਉਹਦੇ ਨਾਲ ਪਿੱਤ ਦੀ ਬਿਮਾਰੀ ਵੀ ਹੁੰਦੀ ਹੈ। ਇਸ ਕਰਕੇ ਲੋਕਾਂ ਨੂੰ ਚਾਹੀਦਾ ਖੁੱਲ੍ਹੇ ਸੂਤੀ ਕੱਪੜੇ ਪਾਵੇ, ਟਾਈਟ ਕੱਪੜਿਆਂ ਤੋਂ ਬਚਿਆ ਜਾਵੇ ਅਤੇ ਕੱਪੜੇ ਰੋਜ਼ਾਨਾ ਜਾਂ ਇੱਕ ਤੋਂ ਇੱਕ ਦਿਨ ਬਾਅਦ ਜਾਂ ਇੱਕ ਦੂਜੇ ਦਿਨ ਜ਼ਰੂਰ ਧਵਾਉਣੇ ਚਾਹੀਦੇ ਹੈ। ਚਾਦਰਾਂ ਵੀ ਆਪਣੇ ਗਰਮ ਪਾਣੀ 'ਚ ਭਿਉਂ ਕੇ, ਧੁੱਪ ਲਵਾ ਕੇ, ਫਿਰ ਪੁੱਠੇ ਪ੍ਰੈਸ ਕਰਕੇ ਚਾਦਰਾਂ ਅਤੇ ਫਿਰ ਫਿਰ ਉਹ ਆਪਣੀ ਚਾਦਰਾਂ ਵਿਛਾਇਓ। ਅਤੇ ਇਸ ਕਰਕੇ ਗਰਮੀ ਦੇ ਵਿੱਚ ਖਾਸ ਕਰ ਪਿੱਤ, ਫੰਗਸ ਦੀ ਬਿਮਾਰੀ, ਦਰਦ ਹੋ ਜਾਂਦੀ ਹੈ, ਅਲਰਜੀ ਹੋ ਜਾਂਦੀ ਹੈ, ਇਸ ਤੋਂ ਵਿੱਚ ਬਚਿਆ ਜਾ ਸਕਦਾ ਹੈ। ਠੀਕ, ਧੰਨਵਾਦ।
ਪਿੱਤ ਨੂੰ ਲੈ ਕੇ ਕਈ ਕਹਿੰਦੇ ਵੀ ਕਾਚੀ ਆਉਂਦੀ ਸੀ ਪੁਰਾਣੀ ਵੀ, ਉਹਨੂੰ ਲਾ ਲਓ, ਉਹਦੇ ਨਾਲ ਵੀ ਆਰਾਮ ਮਿਲਦਾ।
ਪਿੱਤ ਨੂੰ ਲੈ ਕੇ ਦੇਖੋ, ਇਸ ਤਰ੍ਹਾਂ ਦੀ ਟਿਊਬ ਤਾਂ ਆਉਂਦੀ ਹੈ, ਉਹ ਸਾਡੇ ਕੋਲ ਹੈ ਅੰਦਰ ਅਵੇਲੇਬਲ ਹੈ ਅਤੇ ਵਿੱਚ ਅਲਰਜੀ ਵਾਲੀ ਟਿਊਬ ਵੀ ਆਉਂਦੀ ਹੈ, ਪਿੱਤ ਦੀ ਆਉਂਦੀ ਹੈ, ਜਿਹਨੂੰ ਆਪਾਂ ਕੈਲਾਮਾਈਨ ਲੋਸ਼ਨ ਕਹਿ ਦਿੰਦੇ ਆ। ਕੈਲਾਮਾਈਨ ਲੋਸ਼ਨ ਹਰੇਕ ਦੇ ਘਰ ਦੇ ਵਿੱਚ ਅੱਜ ਕੱਲ੍ਹ ਹੁੰਦਾ ਅਤੇ ਕੈਲਾਮਾਈਨ ਲੋਸ਼ਨ ਤਾਂ ਲਗਾਉਣਾ ਚਾਹੀਦਾ ਪਿੱਤ ਵਾਸਤੇ ਅਤੇ ਪ ਪਾਣੀ ਜ਼ਿਆਦਾ ਪੀਣਾ ਚਾਹੀਦਾ। ਪਾਣੀ ਘੱਟ ਪੀਣ ਕਰਕੇ, ਟਾਈਟ ਕੱਪੜੇ ਕਰਕੇ ਪਿੱਤ ਜ਼ਿਆਦਾ ਹੁੰਦੀ ਹੈ। ਇਸ ਕਰਕੇ ਇਹ ਚੀਜ਼ਾਂ ਦਾ ਧਿਆਨ ਰੱਖਣਾ ਅਤੇ ਪ- ਪਰਹੇਜ਼ ਵਗੈਰਾ ਰੱਖਣਾ ਟਾਈਟ ਕੱਪੜਿਆਂ ਦਾ।
ਇੱਕ ਬਰੀਕ ਬਰੀਕ ਲਾਲ ਲਾਲ ਦਾਣੇ ਵੀ ਹੁੰਦੇ ਆ, ਉਹ ਕੀ ਬਿਮਾਰੀ?
ਲਾਲ ਦਾਣੇ ਹੋ ਜਾਂਦੇ ਆ, ਦੇਖੋ ਲਾਲ ਦਾਣੇ ਹੁੰਦੇ ਆ, ਉਹ ਆਪਾਂ ਪਿੱਤ ਵੀ ਕਹਿ ਸਕਦੇ ਆ, ਕਈ ਵਾਰ ਉਹ ਅਲਰਜੀ ਵਾਲੇ ਦਾਣੇ ਵੀ ਹੁੰਦੇ ਆ। ਉਹ ਕੋਈ ਨਹੀਂ, ਤੁਸੀਂ ਆ ਕੇ ਇੱਕ ਵਾਰ ਇੱਥੇ ਡ- ਸਰਕਾਰੀ ਹਸਪਤਾਲ 'ਚ ਮੈਨੂੰ ਦਿਖਾ ਸਕਦੇ ਹੋ। ਉਹ ਆਪਾਂ ਅੱਗੇ ਫਰਦਰ ਜੋ ਵੀ ਹੁੰਦਾ ਹੈ, ਪਿੱਤ ਜਾਂ ਅਲਰਜੀ, ਉਹ ਉਸ ਹਿਸਾਬ ਨਾਲ ਅੱਗੇ ਦਵਾਈ ਦੇ ਦੇ ਸਕਦੇ ਹਾਂ ਆਪਾਂ।